ਬਠਿੰਡਾ ਤੋਂ ਮਾਨਸਾ ਰੋਡ ਤੇ ਪਹਾੜੀ ਕਿੱਕਰਾਂ ਦੇ ਰਹੀਆਂ ਹਨ ਹਾਦਸੇ ਨੂੰ ਸੱਦਾ। ਬਠਿੰਡਾ ਤੋਂ ਮਾਨਸਾ ਰੋਡ ਤੇ ਪਹਾੜੀ ਕਿੱਕਰਾਂ ਬਹੁਤ ਹਨ, ਜੋ ਰੋਡ ਉੱਪਰੀ ਚਿੱਟੀ ਪੱਟੀ ਪਾਰ ਕਰ ਚੁੱਕੀਆਂ ਹਨ, ਜੋ ਕਿ ਹਾਦਸੇ ਨੂੰ ਸੱਦਾ ਦੇ ਰਹੀਆਂ ਹਨ। ਜਦੋਂ ਮਹਿਕਮੇ ਨੂੰ ਇਹ ਕਿੱਕਰਾਂ ਪੁੱਟਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਇਹਨਾਂ ਦੀ ਸਫਾਈ ਕਰਵਾਈ ਚੁੱਕੇ ਹਾਂ। ਜ਼ਿਲ੍ਹਾ ਬਠਿੰਡਾ, ਪੰਜਾਬ। ਰਿਪੋਰਟਰ ਸੰਦੀਪ ਸਿੰਘ ਵੜੈਚ।
ਬਈ ਆਪਣੇ ਰਾਹਗੀਰ ਮੌਜੂਦ ਹੈ ਇੱਕ ਬਾਈ, ਤੇ ਇਹਨੂੰ ਪੁੱਛਿਆ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਤੇ ਆਹ ਬਈ ਜਿਹੜੀ ਕਿੱਕਰਾਂ ਗੀਆਂ, ਇਹਦੇ ਬਾਰੇ ਤੁਸੀਂ ਕੀ ਆਖੋਗੇ?
ਆਹ ਕਿੱਕਰ ਜਿਹਾ ਪੂਰਾ ਨੁਕਸਾਨ ਦਾ ਘਰ ਆ ਜੀ, ਐਕਸੀਡੈਂਟ ਹੋਣ ਦੇ ਕਰਕੇ ਹੈ ਜੀ। ਯਾਨੀ ਕਿ ਸੜਕ ਦੀ ਸਫਾਈ ਹੈ ਨਹੀਂ, ਕੋਈ ਮੂਹਰੇ ਦਿਸਦਾ ਨਹੀਂ ਗਾ ਜੀ।
ਉਹ ਤਾਂ ਕਹਿੰਦੇ ਸਫਾਈ ਕਰਾਤੀ।
ਸਫਾਈ ਕਿੱਥੋਂ ਕਰਾਈ ਹੈ? ਤੁਹਾਡੇ ਸਾਹਮਣੇ ਹਾਲ ਆ ਜੀ, ਦੇਖ ਲਓ ਤੁਸੀਂ।
ਤੇ ਇਹਦਾ ਕੋਈ ਦੁਰਘਟਨਾ ਹੁੰਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਇਹਦੇ ਜਿਹੜੇ ਆ ਜੀ ਦਰਖਤ ਦਰੁਖਤਾਂ ਦੀ ਸਫਾਈ ਕਰਦੇ ਉਹਨਾਂ ਉਹ ਜ਼ਿੰਮੇਵਾਰ ਆ ਜੀ।
ਜੰਗਲਾਤ ਮਹਿਕਮੇ ਵਾਲੇ ਕਿ ਹੋਰ ਕੋਈ?
ਜੰਗਲਾਤ ਮਹਿਕਮੇ ਵਾਲੇ ਜੀ।
ਜੰਗਲਾਤ ਮਹਿਕਮੇ ਵਾਲੇ। ਧੰਨਵਾਦ ਬਾਈ। ਬਾਈ ਜੀ, ਆਪਾਂ ਖੜੇ ਆ ਬਠਿੰਡਾ ਤੋਂ ਮਾਨਸਾ ਰੋਡ ਦੇ ਉੱਪਰ, ਪਿੰਡ ਭਾਈ ਬਖਤੌਰ ਤੇ ਕੋਟ ਪੱਤਾ ਦੇ ਸੰਨ ਚ। ਇੱਥੇ ਨਾ ਜੀ ਜੰਗਲਾਤ ਮਹਿਕਮੇ ਦਾ ਤੁਹਾਨੂੰ ਦਿਖਾਉਣੇ ਹੈਗੇ ਕੰਮ ਵੀ ਕਿਸ ਤਰ੍ਹਾਂ ਕੰਮ ਕਰਦਾ ਹੈਗਾ। ਆਹ ਦੇਖ ਲਓ ਜੀ ਇੱਧਰ, ਆਹ ਚਿੱਟੀ ਪੱਟੀ ਹੈਗੀ ਤੇ ਆਹ ਦੇਖ ਸਕਦੇ ਹੋ ਤੁਸੀਂ ਇੱਧਰ ਸਾਰੀਆਂ ਪਹਾੜੀ ਕਿੱਕਰਾਂ ਉੱਪਰ ਆਈਆਂ ਪਈਆਂ ਹੈਗੀਆਂ, ਜਿਹੜੀਆਂ ਵੀ ਹਾਦਸੇ ਦਾ ਬਹੁਤ ਕਾਰਨ ਬਣਦੀਆਂ ਹੈਗੀਆਂ। ਆਜੋ ਤੁਹਾਨੂੰ ਦਿਖਾਉਣਾ, ਕੈਮਰਾਮੈਨ ਨੂੰ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਦਿਖਾਉਣ ਦੀ। ਆਹ ਦੇਖ ਲਓ ਜੀ ਇੱਧਰ ਕੀ ਕੁਛ ਹਾਲ ਹੋਇਆ ਪਿਆ ਹੈਗਾ। ਤੇ ਅਸੀਂ ਬਈ ਜਦੋਂ ਫੋਨ ਕਰਦੇ ਆਂ ਕਿ ਦਰੋਗੇ ਨੂੰ ਜਾਂ ਕਿਸੇ ਹੋਰ ਕਰਮਚਾਰੀ ਨੂੰ, ਕਹਿ ਦਿੰਦੇ ਆ ਅਸੀਂ ਕਰਵਾ ਚੁੱਕੇ ਆਂਗੇ। ਆਹ ਦੇਖ ਲਓ ਤੁਸੀਂ ਇੱਧਰ, ਇੱਥੇ ਵੀ ਐਕਸੀਡੈਂਟ ਵੀ ਹੋਇਆ ਸੀ ਕੱਲ ਕੇ ਪਰਸੋਂ। ਆਹ ਵੇਖੋ, ਉਹਦਾ ਹਜੇ ਸਮਾਨ ਪਿਆ ਹੈਗਾ, ਆਹ ਤੁਸੀਂ ਦੇਖ ਸਕਦੇ ਹੋ। ਤਾਂ ਇੱਥੇ ਐਕਸੀਡੈਂਟ ਵੀ ਬਹੁਤ ਹੁੰਦੇ ਹੈਗੇ, ਹੁੰਦੇ ਆ ਇਹ ਜੰਗਲਾਤ ਮਹਿਕਮੇ ਦੇ ਕਾਰਨ। ਜੇ ਕਿਸੇ ਦੀ ਮੌਤ ਹੁੰਦੀ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਇਹ ਪ੍ਰਸ਼ਾਸਨ ਦੇ ਲਈ ਇੱਕ ਸਵਾਲ ਖੜਾ ਹੁੰਦਾ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, ਇਧਰੋਂ ਵੀ ਦਿਖਾਓ ਜੀ ਆ ਕੇ, ਇਧਰੋਂ ਦਿਖਾਉਣ ਦੀ ਕੋਸ਼ਿਸ਼ ਕਰੋ। ਆਹ ਦੇਖ ਲਓ ਜੀ ਤੁਸੀਂ, ਹੁਣ ਤੁਹਾਡੇ ਸਾਹਮਣੇ ਹੈਗਾ। ਮੌੜ ਮੰਡੀ ਤੋਂ ਪੱਤਰਕਾਰ ਸੰਦੀਪ ਸਿੰਘ ਵੜੈਚ, ਧੰਨਵਾਦ।